ਸੀ।
ਤੇ
ਪਰ ਇੱਦਾਂ ਜੀ, ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਹਾ ਸੀ, ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ।
ਜੀ।
ਤੇ ਕੱਲ੍ਹ ਸਵੇਰ ਨੂੰ ਦਸ ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾਬੱਸੀ ਕੋਰਟ, ਡਿਸਟ੍ਰਿਕਟ ਮੋਹਾਲੀ।
ਹੂੰ। ਜੀ। ਜੀ।
ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਜੀ, ਸਾਈਨ ਕਰਤੇ ਜੋ ਵੀ ਹੈ।
ਜੀ।
ਉਸ ਤੋਂ ਬਾਅਦ ਕਹਿੰਦੇ ਜੀ ਚਲੋ, ਮੈਂ ਕਿਹਾ ਮੈਂ ਬੇਟੀ ਨੂੰ ਇੱਕ ਵਾਰੀ ਮਿਲ ਲੈਂਦਾ।
ਹੂੰ।
ਮੈਂ ਇਹਨੂੰ ਮਿਲਣ ਗਿਆ ਘਰ, ਉਸ ਤੋਂ ਪਹਿਲੇ ਇਹਨੂੰ ਮਤਲਬ ਮੈਂ ਥੋੜ੍ਹਾ ਲੇਟ ਹੋ ਗਿਆ ਹੋਵਾਂਗਾ ਰਸਤੇ 'ਚ, ਇਹਨੂੰ ਪਹਿਲੇ ਲੈ ਕੇ ਨਿਕਲ ਚੁੱਕੀ ਸੀ ਉੱਥੋਂ।
ਹੂੰ।
ਤੇ ਮੇਰੀ ਜਿਹੜੀ ਮੇਡ ਸੀ ਘਰ ਕੰਮ ਕਰਦੀ ਸੀ, ਉਹ ਨਿਕਲ ਚੁੱਕੀ ਸੀ। ਉਹ ਕਹਿੰਦੀ ਜੀ ਉਹ ਲੈ ਗਈ ਉਹਨਾਂ ਨੂੰ, ਤੇ ਇਹਦੀ ਮਦਰ ਲੈ ਗਈ ਹੈ।
ਹੂੰ। ਹੂੰ।
ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਹੈਗੀ ਤੇ ਮਦਰ ਦੇ ਨਾਲ ਹੀ ਹੈ, ਚਲੋ ਮੈਂ ਹੈਗਾ ਟੈਨਸ਼ਨ 'ਚ ਸੀ, ਪਰ ਚਲੋ ਮੈਂ ਕਿਹਾ ਮਦਰ ਨਾਲ ਹੈ, ਕੋਈ ਕੋਈ ਗੱਲ ਨਹੀਂ ਹੈ। ਫਿਰ ਮੈਨੂੰ ਆਪਣਾ ਅੱਜ ਸਵੇਰੇ ਫੋਨ ਆਇਆ ਜੀ, ਇਹ ਭਾਜੀ ਜਸਵਿੰਦਰ ਭਾਜੀ ਦਾ, ਜਿਹੜੇ ਕਿ ਇੱਥੋਂ ਦੇ ਰਹਿਣ ਵਾਲੇ ਆ, ਆਪਣਾ ਕਿਹੜਾ ਏਰੀਆ ਜੀ ਇਹ?
ਜੀ।
ਭੋਲ ਪਿੰਡ।
ਤਲਵਾੜਾ ਜੀ।
ਤਲਵਾੜੇ ਦੇ, ਮਤਲਬ ਥਾਣਾ ਤਲਵਾੜਾ।
ਇਹ ਭੋਲ।
ਜੀ।
ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ, ਤੇ ਮਤਲਬ ਲਾਪਤਾ।
ਜੀ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹਨਾਂ ਤੋਂ?
ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਜੀ, ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ, ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ।
ਜੀ। ਹੂੰ। ਹੂੰ।
ਠੀਕ ਹੈ ਜੀ, ਉਹਨਾਂ ਨੇ ਫਿਰ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ।
ਹੂੰ। ਹੂੰ।
ਤੇ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ, ਇੱਦਾਂ ਹੀ ਫਿਰ ਮੈਂ ਇੱਥੇ ਆਇਆ ਜੀ, ਪਹੁੰਚਿਆ ਇੱਥੇ, ਆਪਣੀ ਬੇਟੀ ਨੂੰ ਲੈਣ ਆਇਆ ਜੀ।
ਜੀ। ਤੇ ਬੇਟੀ ਹੁਣ ਜਿਹੜੀ ਤੁਹਾਡੀ ਹੈ, ਕਿੰਨੇ ਸਾਲ ਉਮਰ ਹੈਗੀ ਇਹਦੀ?
ਇਹ ਸੱਤ ਸਾਲ ਦੀ ਹੈ।
ਜੀ। ਤੇ ਤੁਹਾਡਾ ਡਿਸਪਿਊਟ ਕਿੰਨੇ ਸਮੇਂ ਤੋਂ ਜਿਹੜਾ ਤੁਹਾਡੇ ਮਿਸਿਸ ਨਾਲ?
ਮੇਰਾ ਡਿਸਪਿਊਟ ਤਾਂ ਚਲੋ ਛੇ ਸਾਲ ਤੋਂ ਚੱਲ ਹੀ ਰਿਹਾ ਸੀ।
ਜੀ। ਤੇ ਪ- ਲੱਗਦਾ ਕਿ ਇਸ ਤਰ੍ਹਾਂ ਬੱਚੀ ਨੂੰ ਛੱਡ ਕੇ ਚਲੇ ਜਾਣਾ ਕਿ ਸਹੀ ਹੈਗਾ ਇੱਕ ਮਾਂ?
ਮੇਰੀ ਵਾਈਫ ਨੇ ਕਿਹਾ ਸੀ, ਮੇਰੀ ਵਾਈਫ ਨੇ, ਮੈਂ ਦੱਸਦਾ ਤੁਹਾਨੂੰ, ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗਾ।
ਹੂੰ।
ਹੁਣ ਕੱਲ੍ਹ ਡਿਵੋਰਸ ਹੋ ਗਿਆ, ਕਸਟਡੀ ਉਹਨੇ ਰੱਖ ਲਈ, ਬੇਟੀ ਰੱਖ ਲਈ, ਤੇ ਹੁਣ ਉਹਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਇਕੱਲੀ ਨੂੰ ਜੀ, ਰਾਤ ਦਾ ਟਾਈਮ ਹੈ।
ਹੂੰ। ਜੀ। ਕਹਿੰਦੇ ਉਹਦੇ ਬੂਟ ਵੀ ਇੱਕ ਪੈਰ ਜਿਹੜਾ ਫਟਿਆ ਹੋਇਆ ਸੀ, ਸੱਟਾਂ ਵੀ ਲੱਗੀਆਂ।
ਹਾਂਜੀ, ਇਹਦੇ ਜੀ ਇਹ ਚੋਟ ਵੀ ਲੱਗੀ ਹੋਈ ਜੀ, ਆਹ ਦੇਖੋ,
ਜੀ।
ਆਹ ਦੇਖੋ ਜੀ।
ਜੀ। ਕੀ ਲੱਗਦਾ ਇਹ ਸਹੀ ਹੈਗਾ ਇੱਕ ਮਾਂ ਵੱਲੋਂ ਆਪਣੇ ਬੱਚੇ ਨੂੰ ਇੱਦਾਂ ਤੜਫਦਾ ਹੀ ਰਸਤੇ 'ਚ ਛੱਡਦਾ?
ਬਹੁਤ ਗਲਤ ਹੈ ਜੀ ਇਹ ਤਾਂ, ਇਹ ਤੇ ਸਾਰੀ ਮਾਂ ਨੂੰ ਮੈਸੇਜ ਆਉਣਾ ਚਾਹੀਦਾ।
ਜੀ। ਜੀ। ਤੁਸੀਂ ਇਹਨਾਂ ਦਾ ਕੀ ਕਹਿੰਦੇ ਕਿ ਸਰਪੰਚ ਸਾਹਿਬ ਨੇ ਹੈ ਨਾ ਪਿੰਡ ਦੇ ਜਸਵਿੰਦਰ ਜੀ, ਇਹਨਾਂ ਨੇ ਇੱਕ ਇਨਸਾਨੀਅਤ ਦੇ ਤੌਰ ਤੇ ਬੱਚੀ ਨੂੰ ਰੱਖਿਆ, ਜਿਹਨਾਂ ਅੱਜ ਦੇ ਸਮੇਂ ਦੇ ਵਿੱਚ ਕੋਈ ਰੱਖਦਾ ਵੀ ਨਹੀਂ ਹੈਗਾ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਜੀ, ਧੰਨਵਾਦ ਕਰਦਾ।
ਜੀ। ਉਮੀਦ ਸੀਗੀ ਇਸ ਤਰ੍ਹਾਂ ਦਾ ਇਨਸਾਨ ਵੀ ਹੋਏਗਾ ਕੋਈ ਜਿਹੜਾ ਤੁਹਾਡੀ ਬੱਚੀ ਨੂੰ।
ਚਲੋ ਜੀ, ਉਮੀਦ ਕੀ ਕਰ ਸਕਦੇ ਹੋ, ਇਹੋ ਜਿਹੇ ਇਨਸਾਨ ਦੁਨੀਆ ਤੇ ਹੈ ਹੀ ਹੈ, ਜੇ ਮਾੜੇ ਵੀ ਹੈ ਤੇ ਚੰਗੇ ਵੀ ਹੈ ਜੀ।
ਜੀ। ਤੇ ਹੁਣ ਕੀ ਕਾਰਵਾਈ ਹੋਈ ਹੈ, ਪੁਲਿਸ ਵੀ ਪਹੁੰਚੀ ਹੈ, ਤੇ ਕੀ ਹੁਣ ਅਗਲੀ ਕਾਰਵਾਈ?
ਮੈਂ ਤੇ ਇੱਥੋਂ ਜੀ ਹੁਣ ਆਪਣੀ ਬੇਟੀ ਨੂੰ ਲੈ ਕੇ ਜਾਣਾ ਹੈ, ਤੇ ਜਿਹੜੀ ਮੈਂ ਕਾਰਵਾਈ ਆਪਣੇ ਮੋਹਾਲੀ ਡਿਸਟ੍ਰਿਕਟ ਜ਼ੀਰਕਪੁਰ ਤੋਂ ਆਪਣੀ ਮੈਂ ਵਾਈਫ ਦੇ ਖਿਲਾਫ ਕਾਰਵਾਈ ਦਾ ਪਰਚਾ ਦਰਜ ਕਰਾਉਣਾ।
ਜੀ। ਜੀ। ਪਤਾ ਨਹੀਂ ਹੈਗਾ ਤੁਹਾਨੂੰ ਵਾਈਫ ਕਿੱਥੇ ਹੈਗੀ ਹੈ, ਮਤਲਬ ਕੰਟੈਕਟ ਕਰਨ ਦੀ ਕੋਸ਼ਿਸ਼?
ਨਹੀਂ ਜੀ, ਉਹਦਾ ਨੰਬ- ਮੋਬਾਈਲ ਨੰਬਰ ਬੰਦ ਜਾ ਰਿਹਾ ਜੀ।
ਜੀ। ਤੇ ਉਸ ਤੋਂ ਪਹਿਲੇ ਤੁਹਾਡੇ ਨਾਲ ਕੋਈ ਕਦੀ ਗੱਲਬਾਤ ਹੋਈ ਹੋਵੇ ਕਿ ਮੈਂ ਕਿਤੇ ਬਾਹਰ?
ਬਸ ਫਿਰ।
ਦੱਸ ਦਿਓ ਸਰਪੰਚ ਨੂੰ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਭੋਲਕਲੋਤਾ ਦਾ ਸਰਪੰਚ ਹੈ ਜੀ ਮੌਜੂਦਾ।
ਜੀ ਸਰਪੰਚ ਸਾਹਿਬ, ਇਹ ਕੱਲ੍ਹ ਲੜਕੀ ਜਿਹੜੀ ਮਿਲੀ ਸੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਕ ਬੱਚੀ ਇੱਥੇ ਲਾਪਤਾ ਹੈਗੀ ਹੈ?
ਦੇਖੋ ਜੀ, ਲਗਭਗ ਕੱਲ੍ਹ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਟਾਈਮ ਸੀਗਾ ਜੀ, ਅਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਸੜਕ 'ਤੇ ਨਾ ਦੌੜਦੀ ਨੂੰ ਦੇਖਿਆ ਜੀ, ਅਤੇ ਉਹਨਾਂ ਨੇ ਇੱਕ ਵੀ ਦੇ ਪੈਰ 'ਚ ਜੁੱਤਾ ਸੀਗਾ ਅਤੇ ਇੱਕ ਨੰਗੇ ਪੈਰੀਂ ਦੌੜਦੀ
ਹੂੰ। ਹੂੰ।
ਹੂੰ।
ਅਤੇ ਉਹਨਾਂ ਨੇ ਇਹਨੂੰ ਰੋਕਿਆ ਅਤੇ ਮੈਨੂੰ ਕਾਲ ਕੀਤਾ ਜੀ ਵੀ ਤਾਂ ਇੱਕ ਅਣਜਾਣ ਲੜਕੀ ਹੈਗੀ ਹੈ ਅਤੇ ਇੱਥੇ ਦੌੜ ਰਹੀ ਹੈ ਅਤੇ ਰੋ ਰਹੀ ਹੈ ਅਤੇ ਰੋਡ ਦੇ ਬੰਨੇ ਬੰਨੇ ਦੌੜ ਰਹੀ ਹੈ।
ਹੂੰ। ਹੂੰ।
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਲੈ ਕੇ ਆ ਜਾਓ, ਮੇਰਾ ਮੇਨ ਰੋਡ 'ਤੇ ਹੀ ਘਰ ਹੈਗਾ ਜੀ ਪੁਲ ਕੋਲ ਉੱਤੇ।
ਹੂੰ।
ਜਦੋਂ ਇਹ ਘਰ ਆਈ ਅਤੇ ਲਗਭਗ ਅਸੀਂ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਲਗਭਗ ਦੋ ਘੰਟੇ ਲਗਾਤਾਰ ਰੋਂਦੀ ਰਹੀ ਜੀ ਇਹ।
ਹੂੰ।
ਅਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਪੁਲਿਸ ਵੀ ਲਗਭਗ ਦਸ ਪੰਦਰਾਂ ਮਿੰਟ 'ਚ ਪਹੁੰਚ ਗਈ ਜੀ ਇੱਥੇ। ਅਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰ ਦਈਏ ਜੀ।
ਹੂੰ।
ਅਤੇ ਇਨਸਾਨੀ ਤੌਰ 'ਤੇ ਪੁਲਿਸ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਕਿ ਬੱਚੀ ਨੂੰ ਜੇ ਤੁਸੀਂ ਆਪਣੇ।
ਸੀ।
ਤੇ ਹੁਣ ਜਿਹੜੀ ਬੱਚੀ ਇਹਨਾਂ ਨੇ ਤੁਹਾਨੂੰ ਦੇ ਦਿੱਤੀ ਹੈ?
ਹਾਂਜੀ, ਮੈਨੂੰ ਬੱਚੀ ਮਿਲ ਗਈ ਜੀ।
ਜੀ, ਹੁਣ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਹੈ? ਤੋਂ ਅੱਗੇ ਕੀ ਕੋਈ ਕਹਿੰਦੇ ਜਦ ਚਾਈਲਡ ਵੈਲਫੇਅਰ ਜਿਹੜੇ ਸੁਸਾਇਟੀ?
ਹਾਂਜੀ, ਮੈਨੂੰ ਇਹ ਕਹਿ ਰਹੇ ਨੇ ਜੀ, ਹੁਣ ਤੇ ਚਲੋ ਮੈਂ ਲੈ ਕੇ ਜਾਣਾ ਚਾਹੁੰਦਾ, ਲੇਕਿਨ ਇਹ ਕਹਿ ਰਹੇ ਨੇ ਇੱਕ ਰਾਤ ਤੁਹਾਨੂੰ ਇੱਥੇ ਰੁਕਣਾ ਪੈਣਾ, ਚਾਈਲਡ ਵੈਲਫੇਅਰ ਆਪਣਾ ਜੋ ਡਿਪਾਰਟਮੈਂਟ ਹੈ, ਤੁਹਾਨੂੰ ਉੱਥੋਂ ਪਰਮਿਸ਼ਨ ਲੈਣੀ ਪੈਣੀ ਹੈ, ਫਿਰ ਤੁਹਾਡੀ ਅ, ਬੱਚੀ ਤੁਹਾਨੂੰ ਹੈਂਡਓਵਰ ਹੋਏਗੀ ਪ੍ਰੋਪਰ।
ਜਾ ਰਹੇ ਜਾ ਰਹੇ। ਪਾਪਾ ਆ ਗਏ, ਪਾਪਾ, ਪਾਪਾ, ਪਾਪਾ। ਆ ਜਾਓ ਅੰਦਰ ਹੀ ਆ ਜਾਓ।
ਜਾ ਰਹੇ ਚਲੋ
ਅੰਦਰ ਜਾ, ਅੰਦਰ ਜਾ।
ਅੰਦਰ ਜਾ, ਅੰਦਰ ਜਾ।